ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪ ਜੀ ਨਾਲ ਇੱਕ ਸਾਖੀ ਸਰਵਣ ਕਰਦੇ ਹਾਂ, ਸਭ ਤੋਂ ਪਿਆਰਾ ਕੌਣ? ਇੱਕ ਵਾਰ ਦੀ ਗੱਲ ਹੈ, ਇੱਕ ਰਾਜਾ ਸੀ। ਉਸ ਕੋਲ ਧਨ ਦੌਲਤ, ਸੋਨੇ ਦੇ ਮਹਿਲ, ਨੌਕਰ ਚਾਕਰ, ਬੇਅੰਤ ਫੌਜ, ਸਭ ਕੁਝ ਸੀ। ਫਿਰ ਵੀ ਉਸ ਦੇ ਮਨ ਵਿੱਚ ਇੱਕ ਸਵਾਲ ਸੀ। ਇੱਕ ਦਿਨ ਉਸ ਨੇ ਆਪਣੇ ਰਾਜ ਦੇ ਸਭ ਤੋਂ ਬੁੱਧੀਮਾਨ ਵਿਅਕਤੀ ਨੂੰ ਬੁਲਾਇਆ ਤੇ ਪੁੱਛਿਆ, "ਮੈਨੂੰ ਦੱਸੋ, ਮਨੁੱਖ ਨੂੰ ਸਭ ਤੋਂ ਪਿਆਰੀ ਚੀਜ਼ ਕਿਹੜੀ ਲੱਗਦੀ ਹੈ?" ਬੁੱਧੀਮਾਨ ਮੁਸਕਰਾਇਆ ਤੇ ਕਿਹਾ, "ਮੈਂ ਤੁਹਾਨੂੰ ਸਿੱਧਾ ਜਵਾਬ ਨਹੀਂ ਦਿਆਂਗਾ, ਪਰ ਤੁਸੀਂ ਆਪ ਹੀ ਪਤਾ ਲਗਾਓਗੇ।" ਉਸਨੇ ਰਾਜੇ ਨੂੰ ਇੱਕ ਛੋਟੀ ਯਾਤਰਾ ਤੇ ਭੇਜਿਆ। ਪਹਿਲੇ ਦਿਨ ਰਾਜੇ ਨੇ ਇੱਕ ਕਿਸਾਨ ਨੂੰ ਵੇਖਿਆ ਜੋ ਆਪਣੀ ਫਸਲ ਬਚਾਉਣ ਲਈ ਮੀਂਹ ਵਿੱਚ ਭਿੱਜ ਰਿਹਾ ਸੀ। ਰਾਜੇ ਨੇ ਪੁੱਛਿਆ, "ਤੇਰੇ ਲਈ ਸਭ ਤੋਂ ਪਿਆਰਾ ਕੀ ਹੈ?" ਕਿਸਾਨ ਨੇ ਕਿਹਾ, "ਮੇਰੀ ਜ਼ਮੀਨ ਤੇ ਮੇਰੀ ਫਸਲ।" ਦੂਜੇ ਦਿਨ ਰਾਜਾ ਇੱਕ ਬਾਜ਼ਾਰ ਗਿਆ। ਉੱਥੇ ਇੱਕ ਵਪਾਰੀ ਆਪਣਾ ਸਾਰਾ ਸਮਾਨ ਸੰਭਾਲ ਰਿਹਾ ਸੀ। ਉਸਨੇ ਕਿਹਾ, "ਮੇਰਾ ਧਨ ਤੇ ਮੇਰਾ ਕਾਰੋਬਾਰ ਸਭ ਤੋਂ ਪਿਆਰਾ ਹੈ।" ਤੀਜੇ ਦਿਨ ਰਾਜਾ ਇੱਕ ਘਰ ਵਿੱਚ ਗਿਆ, ਜਿੱਥੇ ਇੱਕ ਮਾਂ ਆਪਣੇ ਬਿਮਾਰ ਬੱਚੇ ਦੀ ਦੇਖਭਾਲ ਕਰ ਰਹੀ ਸੀ। ਉਸਨੇ ਕਿਹਾ, "ਮੇਰਾ ਬੱਚਾ ਮੇਰੇ ਲਈ ਸਭ ਕੁਝ ਹੈ।" ਰਾਜੇ ਨੂੰ ਲੱਗਿਆ ਕਿ ਹਰ ਕਿਸੇ ਦੀ ਪਿਆਰੀ ਚੀਜ਼ ਵੱਖਰੀ ਹੈ, ਪਰ ਉਸ ਦਾ ਮਨ ਅਜੇ ਵੀ ਅਧੂਰਾ ਸੀ। ਆਖਰੀ ਦਿਨ ਉਹ ਇੱਕ ਬਜ਼ੁਰਗ ਸੰਤ ਕੋਲ ਗਿਆ। ਸੰਤ ਦਰਿਆ ਕੰਢੇ ਬੈਠੇ ਸਿਮਰਨ ਕਰ ਰਹੇ ਸਨ। ਰਾਜੇ ਨੇ ਪੁੱਛਿਆ, "ਮਹਾਰਾਜ, ਤੁਹਾਡੇ ਲਈ ਸਭ ਤੋਂ ਪਿਆਰਾ ਕੀ ਹੈ?" ਸੰਤ ਨੇ ਅੱਖਾਂ ਖੋਲ੍ਹੀਆਂ, ਹੌਲੀ ਜਿਹੇ ਮੁਸਕਰਾਏ ਤੇ ਕਿਹਾ, "ਪੁੱਤਰ, ਜਦ ਪਾਣੀ ਪੀਣ ਵਾਲੇ ਲਈ ਪਾਣੀ ਸਭ ਤੋਂ ਪਿਆਰਾ ਹੁੰਦਾ ਹੈ, ਜਦ ਸਾਹ ਲੈਣ ਵਾਲੇ ਲਈ ਹਵਾ ਸਭ ਤੋਂ ਪਿਆਰੀ ਹੁੰਦੀ ਹੈ, ਉਸੇ ਤਰ੍ਹਾਂ ਮੇਰੇ ਲਈ ਰੱਬ ਸਭ ਤੋਂ ਪਿਆਰਾ ਹੈ। ਬਾਕੀ ਸਭ ਪਿਆਰ ਉਸੇ ਪਿਆਰ ਦੀ ਛਾਂ ਹਨ।" ਸਾਡੇ ਰਾਜੇ ਨੂੰ ਅਚਾਨਕ ਅਹਿਸਾਸ ਹੋਇਆ, ਧਨ, ਜ਼ਮੀਨ, ਰਿਸ਼ਤੇ, ਇਹ ਸਭ ਬਦਲ ਸਕਦੇ ਹਨ, ਛਿਨ ਸਕਦੇ ਹਨ, ਪਰ ਜਿਸ ਪਿਆਰ ਦਾ ਸਰੋਤ ਅਨੰਤ ਹੈ, ਜੋ ਕਦੇ ਨਹੀਂ ਮੁੱਕਦਾ, ਉਹ ਸਿਰਫ ਪਰਮਾਤਮਾ ਹੈ। ਰਾਜਾ ਵਾਪਸ ਮਹਿਲ ਆ ਗਿਆ, ਪਰ ਹੁਣ ਉਸ ਦਾ ਦਿਲ ਮਹਿਲਾਂ ਵਿੱਚ ਨਹੀਂ, ਰੱਬ ਦੇ ਨਾਮ ਵਿੱਚ ਵਸਦਾ ਸੀ। ਸਾਖੀ ਸਰਵਣ ਕਰਵਾਉਂਦਿਆਂ ਹੋਇਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।